ਬਵਾਸੀਰ ਬਿਮਾਰੀ ਬਾਰੇ, ਬਵਾਸੀਰ ਬਿਮਾਰੀ ਹੁੰਦੀ ਕਿਉਂ ਹੈ?
ਸਪਾਈਸੀ ਫੂਡ ਹੈ, ਬਾਹਰਲਾ ਖਾਣਾ ਜ਼ਿਆਦਾ ਖਾਧਾ ਜਾਂਦਾ ਹੈ, ਖੱਟੀਆਂ ਤਲੀਆਂ ਚੀਜ਼ਾਂ ਨੇ ਜਿਹੜਾ ਜ਼ਿਆਦਾ ਪ੍ਰਯੋਗ ਕੀਤਾ ਜਾਂਦਾ ਹੈ, ਵਿਹਾਰ ਦੇ ਵਿੱਚ ਟਾਈਮ 'ਤੇ ਨਾ ਸੌਣਾ, ਫੋਨ ਦਾ ਜ਼ਿਆਦਾ ਯੂਜ਼ ਕਰਨਾ, ਟੋਇਲਟ ਵਿੱਚ ਫੋਨ ਦਾ ਯੂਜ਼ ਕਰਨਾ। ਸਾਡੇ Janta Piles Clinic ਦੇ ਵਿੱਚ ਸਾਰੇ ਕੁਆਲੀਫਾਈਡ ਡਾਕਟਰ ਨੇ, ਤਾਂ ਇਹਨਾਂ ਦੇ ਵਿੱਚ ਤੁਸੀਂ ਆ ਕੇ ਇੱਥੇ Janta Piles Clinic ਦੇ ਵਿੱਚ ਆਪਣਾ ਚੈੱਕਅਪ ਕਰਾ ਸਕਦੇ ਹੋ ਕਿ ਪ੍ਰੋਪਰ ਡਾਇਗਨੋਸ ਹੋਣਾ ਜ਼ਰੂਰੀ ਹੈ।
ਮੈਮ, ਠੰਡੀ ਮਸ਼ੀਨ ਰਾਹੀਂ ਤੁਸੀਂ ਕਿਸ ਤਰ੍ਹਾਂ ਬਵਾਸੀਰ ਦੀ ਬਿਮਾਰੀ ਨੂੰ ਜਿਹੜਾ ਕਿ ਜੜ੍ਹ ਤੋਂ ਖਤਮ ਕਰਦੇ ਹੋ?
ਮਾਈਨਸ ਟੈਂਪਰੇਚਰ ਦੇ ਉੱਤੇ ਲਿਜਾ ਕੇ ਟੱਚ ਕਰਵਾਉਂਦੇ ਹਾਂ ਤਾਂ ਉਹ ਕੀ ਸਕੁਈਜ਼ ਹੋ ਜਾਂਦੇ ਆ। ਜਦੋਂ ਸਕੁਈਜ਼ ਹੋ ਜਾਂਦਾ ਹੈ ਤਾਂ ਅਸੀਂ ਕੀ ਹੈ ਬਵਾਸੀਰ ਦੇ ਮਸਲ ਨੂੰ ਨਾਲ ਦੀ ਨਾਲ ਲਾਈਗੇਟ ਵੀ ਕਰਦੇ ਹਾਂ, ਉੱਪਰੋਂ ਠੰਡੀ ਮਸ਼ੀਨ ਨਾਲ ਟੱਚ ਕਰਾਉਂਦੇ ਹਾਂ ਤਾਂ ਸਕੁਈਜ਼ ਹੋ ਕੇ ਫਾਲ ਡਾਊਨ ਹੋ ਜਾਂਦੇ ਆ।
ਅਗਰ ਉਹ ਟ੍ਰੀਟਮੈਂਟ ਨਹੀਂ ਕਰਵਾਉਂਦੇ ਜਾਂ ਜੇ ਅਗਰ ਬਾਹਰ ਕਿਤੇ ਹੋਰ ਟ੍ਰੀਟਮੈਂਟ ਕਰਵਾਉਂਦੇ, ਆਪਰੇਸ਼ਨ ਕਰਵਾ ਲੈਂਦੇ ਜਾਂ ਮੈਡੀਸਿਨਸ ਲੈ ਲੈਂਦੇ, ਤੇ ਅੱਗੇ ਜਾ ਕੇ ਭਿਆਨਕ ਬਿਮਾਰੀ ਵੀ ਬਣ ਸਕਦੀ ਹੈ।
जो पेशेंट बार बार ऑपरेशन करा थक चुके हैं या इंजेक्शन लगा थक चुके हैं या धागा बंधवा के थक चुके हैं, आप हमारे हॉस्पिटल में आइए, इसका मात्र 10 मिनट में आपको जड़ से उपचार देंगे।
AVP NEWS PUNJAB ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਗੱਲ ਕਰਾਂਗੇ ਫਿਰ ਇੱਕ ਵਾਰ ਬਵਾਸੀਰ ਬਿਮਾਰੀ ਦੀ। ਬਵਾਸੀਰ ਬਿਮਾਰੀ ਐਕਚੁਅਲ ਦੇ ਵਿੱਚ ਹੁੰਦੀ ਕੀ ਹੈ? ਅਸੀਂ ਮੌਜੂਦ ਹਾਂ Ludhiana ਦੇ ਵਿੱਚ Janta Piles Clinic ਦੇ ਵਿੱਚ, ਜਿਨ੍ਹਾਂ ਵੱਲੋਂ ਪੂਰਾ ਚੈਲੰਜ ਕੀਤਾ ਜਾਂਦਾ ਕਿ ਬਵਾਸੀਰ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰਨ ਦੀ ਗਾਰੰਟੀ ਵੀ ਲਿੱਤੀ ਜਾਂਦੀ ਹੈ ਔਰ ਨਾ ਹੀ ਤੁਹਾਨੂੰ ਆਪਰੇਸ਼ਨ ਕਰਵਾਉਣ ਦੀ ਲੋੜ ਹੈ, ਨਾ ਹੀ ਕੋਈ ਪੇਨ ਵਾਲਾ ਜਿਹੜਾ ਕੀ ਹੈ ਟ੍ਰੀਟਮੈਂਟ ਕਰਵਾਉਣ ਦੀ ਲੋੜ ਹੈ। ਪੇਨਲੈਸ ਟ੍ਰੀਟਮੈਂਟ ਤੁਸੀਂ ਕਰਵਾ ਸਕਦੇ ਹੋ Janta Piles Clinic ਤੋਂ। ਔਰ ਗੱਲਬਾਤ ਕਰਾਂਗੇ ਡਾਕਟਰ ਸੁਖਵਿੰਦਰ ਕੌਰ ਮੈਮ ਨਾਲ, ਜਿਨ੍ਹਾਂ ਤੋਂ ਜਾਣਦੇ ਆ ਕਿ ਬਵਾਸੀਰ ਬਿਮਾਰੀ ਐਕਚੁਅਲ ਰੀਜ਼ਨ ਕੀ ਹੈ ਹੋਣ ਦਾ। ਮੈਮ, ਸਵਾਗਤ ਹੈ ਤੁਹਾਡੇ ਜੀ।
Thank you.
Ma'am, ਕੀ ਕਹਿਣਾ ਚਾਹੋਗੇ ਬਵਾਸੀਰ ਬਿਮਾਰੀ ਬਾਰੇ? ਬਵਾਸੀਰ ਬਿਮਾਰੀ ਹੁੰਦੀ ਕਿਉਂ ਹੈ?
ਜਿਹੜੀ ਬਵਾਸੀਰ ਬਿਮਾਰੀ ਹੈ ਇਹਦੇ ਬਹੁਤ ਸਾਰੇ ਕਾਰਨ ਹੋ ਸਕਦੇ। ਆਹਾਰ ਅਤੇ ਵਿਹਾਰ ਦੋਨੋਂ ਇਹਦੇ ਵਿੱਚ ਡਿਪੈਂਡ ਕਰਦਾ ਹੈ ਕਿ ਕੀ ਤੁਹਾਡਾ ਆਹਾਰ ਅਤੇ ਵਿਹਾਰ ਹੈ। ਆਹਾਰ ਵਿੱਚ ਅਸੀਂ ਦੇਖਾਂਗੇ ਜਿਵੇਂ ਅੱਜ ਕੱਲ੍ਹ ਦਾ ਸਪਾਈਸੀ ਫੂਡ ਹੈ, ਬਾਹਰਲਾ ਖਾਣਾ ਜ਼ਿਆਦਾ ਖਾਧਾ ਜਾਂਦਾ ਹੈ, ਖੱਟੀਆਂ ਤਲੀਆਂ ਚੀਜ਼ਾਂ ਨੇ ਜਿਹੜਾ ਜ਼ਿਆਦਾ ਪ੍ਰਯੋਗ ਕੀਤਾ ਜਾਂਦਾ ਹੈ, ਵਿਹਾਰ ਦੇ ਵਿੱਚ ਟਾਈਮ 'ਤੇ ਨਾ ਸੌਣਾ, ਫੋਨ ਦਾ ਜ਼ਿਆਦਾ ਯੂਜ਼ ਕਰਨਾ, ਟੋਇਲਟ ਵਿੱਚ ਫੋਨ ਦਾ ਯੂਜ਼ ਕਰਨਾ ਅਤੇ ਜਿਹੜਾ ਖਾਣਾ ਉਹ ਟਾਈਮ 'ਤੇ ਨਾ ਖਾਣਾ ਜਾਂ ਡੈਫੀਕੇਟ ਵੀ ਟਾਈਮ 'ਤੇ ਨਾ ਕਰਨਾ, ਟੋਇਲਟ ਵਿੱਚ ਜ਼ੋਰ ਲਗਾਉਣਾ, ਇਹ ਸਾਰੇ ਜਿਹੜੇ ਵਿਹਾਰ ਨੇ ਇਹ ਕੀ ਹੈ ਬਵਾਸੀਰ ਨੂੰ ਉਤਪੰਨ ਕਰਦੇ ਹੈ। ਉਸ ਤੋਂ ਬਾਅਦ ਕੀ ਬਵਾਸੀਰ ਦੇ ਲੱਛਣ ਜਿਹੜੇ ਸਾਨੂੰ ਉਹ ਦਿਖਣੇ ਸ਼ੁਰੂ ਹੋ ਜਾਂਦੇ ਆ। ਉਹਦੇ ਵਿੱਚ ਗੁਦਾ ਦੇ ਵਿੱਚ ਦਰਦ ਰਹਿਣਾ, ਖੂਨ ਦਾ ਆਉਣਾ, ਖਾਰਿਸ਼ ਹੋਣਾ, ਬਹੁਤ ਜ਼ਿਆਦਾ ਜਲਨ ਹੋਣਾ ਅਤੇ ਡੈਫੀਕੇਟ ਕਰਨ ਦੇ ਟਾਈਮ ਸੋਜ ਆਉਣਾ, ਇਹ ਸਾਰੇ ਬਵਾਸੀਰ ਦੇ ਲੱਛਣ ਹੁੰਦੇ ਆ।
ਬਿਲਕੁਲ, ਇਸ ਸਿਚੁਏਸ਼ਨ ਦੇ ਵਿੱਚ, ਕੰਡੀਸ਼ਨ ਵਿੱਚ ਪੇਸ਼ੈਂਟ ਨੂੰ ਕੀ ਕਰਨਾ ਚਾਹੀਦਾ ਹੈ?
ਜੀ, ਸਭ ਤੋਂ ਪਹਿਲਾਂ ਇਹਨਾਂ ਲੱਛਣ ਜਿਹੜੇ ਤੁਹਾਨੂੰ ਦੱਸੇ ਗਏ ਨੇ ਇਹ ਬਵਾਸੀਰ ਦੇ ਲੱਛਣ ਹੋ ਸਕਦੇ ਹੈ। ਤਾਂ ਜਿੱਦਾਂ ਹੀ ਤੁਹਾਨੂੰ ਇਹਨਾਂ ਲੱਛਣਾਂ ਦਾ ਪਤਾ ਚੱਲੇ ਕਿ ਬਾਰ-ਬਾਰ ਬਾਰ-ਬਾਰ ਇਹ ਮੈਨੂੰ ਪ੍ਰੋਬਲਮ ਹੋ ਰਹੀ ਹੈ, ਤਾਂ ਤੁਸੀਂ ਆਪ ਸਭ ਤੋਂ ਪਹਿਲਾਂ ਆਪਣੀ ਜਾਂਚ ਕਰਾ ਸਕਦੇ ਹੋ। ਜਾਂਚ ਇੱਦਾਂ ਹੈ ਕਿ ਤੁਸੀਂ ਔਨਲਾਈਨ ਜਿਹੜੇ ਦਵਾਈਆਂ ਦੇ ਚੱਕਰ ਵਿੱਚ ਨਾ ਪਵੋ, ਬਲਕਿ ਕਿਸੇ ਕੁਆਲੀਫਾਈਡ ਡਾਕਟਰ, ਜਿੱਦਾਂ ਹੁਣ ਸਾਡੇ ਜਨਤਾ ਪਾਇਲਸ ਕਲੀਨਿਕ ਦੇ ਵਿੱਚ ਸਾਰੇ ਕੁਆਲੀਫਾਈਡ ਡਾਕਟਰ ਨੇ, ਤਾਂ ਇਹਨਾਂ ਦੇ ਵਿੱਚ ਤੁਸੀਂ ਆ ਕੇ ਇੱਥੇ ਜਨਤਾ ਪਾਇਲਸ ਕਲੀਨਿਕ ਦੇ ਵਿੱਚ ਆਪਣਾ ਚੈੱਕਅਪ ਕਰਾ ਸਕਦੇ ਹੋ ਕਿ ਪ੍ਰੋਪਰ ਡਾਇਗਨੋਸ ਹੋਣਾ ਜ਼ਰੂਰੀ ਹੈ। ਕਈ ਵਾਰ ਕੀ ਹੈ, ਪਾਇਲਸ ਵੀ ਨਹੀਂ ਹੁੰਦਾ, ਕੋਈ ਹੋਰ ਬਿਮਾਰੀ ਹੁੰਦੀਆਂ ਨੇ, ਪੈਪਿਲੋਮਾਸ ਹੁੰਦੇ ਆ। ਕਈ ਲੋਕ ਕੀ ਹੈ, ਪ੍ਰੋਲੈਪਸ ਨੂੰ ਹੀ ਬਵਾਸੀਰ ਸਮਝ ਲੈਂਦੇ ਆ, ਤਾਂ ਉਸ ਚੀਜ਼ ਤੋਂ ਬਚਣ ਲਈ ਪਹਿਲਾਂ ਡਾਇਗਨੋਸ ਕਰਾਉਣਾ ਜ਼ਰੂਰੀ ਹੈ।
ਕਹਿ ਸਕਦੇ ਹਾਂ ਕਿ ਬਵਾਸੀਰ ਬਿਮਾਰੀ ਨਹੀਂ ਹੋ ਸਕਦੀ, ਕੋਈ ਹੋਰ ਵੀ ਬਿਮਾਰੀ ਹੋ ਸਕਦੀ ਹੈ। ਸੋ ਬਿਲਕੁਲ, ਜੇਕਰ ਮੈਮ ਇਸ ਦਾ ਟ੍ਰੀਟਮੈਂਟ ਦੀ ਗੱਲ ਕਰੀਏ ਤਾਂ ਬਵਾਸੀਰ ਦਾ ਟ੍ਰੀਟਮੈਂਟ ਤੁਹਾਡੇ ਜਨਤਾ ਪਾਇਲਸ ਕਲੀਨਿਕ ਦੇ ਵਿੱਚ ਕਿਸ ਤਰ੍ਹਾਂ ਕੀਤਾ ਜਾਂਦਾ ਹੈ, ਕਿਵੇਂ ਕੀਤਾ ਜਾਂਦਾ ਹੈ?
ਜੀ ਬਿਲਕੁਲ, ਕਿਉਂਕਿ ਬਵਾਸੀਰ ਇੱਕ ਇਹੋ ਜਿਹੀ ਬਿਮਾਰੀ ਹੈ ਕਿ ਇਹਦੇ ਵਿੱਚ ਕੀ ਹੈ ਕਿ ਅੱਗੇ ਵੱਧਦੀ ਵੱਧਦੀ ਹੋਰ ਜ਼ਿਆਦਾ ਵੱਡਾ ਰੂਪ ਲੈ ਸਕਦੀ ਹੈ। ਬਵਾਸੀਰ ਤੋਂ ਹੀ ਬਾਅਦ ਦੇ ਵਿੱਚ ਭਗੰਦਰ ਜਾਂ ਫਿਰ ਫਿਸ਼ਰ ਵਰਗੀ ਪ੍ਰੋਬਲਮ ਬਣਦੀ ਹੈ, ਤਾਂ ਇਸ ਨੂੰ ਸਮੇਂ ਸਿਰ ਜਾਂਚ ਕਰਾਉਣਾ ਅਤੇ ਇਲਾਜ ਕਰਾਉਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਤਾਂ ਸਾਡੇ ਕੀ ਹੈ ਕਿ ਇੱਥੇ ਅਸੀਂ ਪਹਿਲਾਂ ਡਾਇਗਨੋਸਿਸ ਕਰਦੇ ਹਾਂ, ਕੋਈ ਦਵਾਈ ਜਾਂ ਬਹੁਤੇ ਟੈਸਟ ਨਹੀਂ ਕਰਾਏ ਜਾਂਦੇ। ਪੇਸ਼ੈਂਟ ਨੂੰ ਪੂਰੀ ਕਾਉਂਸਲਿੰਗ ਦਿੱਤੀ ਜਾਂਦੀ ਹੈ ਕਿ ਇਹ ਤੁਹਾਡਾ ਇਲਾਜ ਹੋਏਗਾ, ਕਿਉਂਕਿ ਸਾਡੇ ਕੋਲ ਐਡਵਾਂਸ ਟੈਕਨੀਕਸ ਨੇ, ਕਸ਼ਾਰ ਸੂਤਰ ਪਲੱਸ ਲੇਜ਼ਰ ਟੈਕਨੀਕ, ਠੰਡੀ ਗੈਸ ਦੇ ਨਾਲ ਜਾਂ ਫਿਰ ਹੋਰ ਵੈਫਟ ਅਤੇ IRC machines ਨੇ, ਜਿਨ੍ਹਾਂ ਦੇ ਨਾਲ ਅਸੀਂ ਬਵਾਸੀਰ ਵਰਗੀ ਬਿਮਾਰੀ ਨੂੰ ਟਰੀਟ ਕਰਦੇ ਹਾਂ, ਜੜ੍ਹ ਤੋਂ ਖਤਮ ਕਰਦੇ ਹਾਂ।
ਗੱਲ ਕਰਦੇ ਹਾਂ ਅਲੱਗ-ਅਲੱਗ ਟੈਕਨੋਲੋਜੀ ਦੀ। ਆਪਾਂ ਤੁਹਾਨੂੰ ਹਰ ਇੱਕ ਪ੍ਰੋਗਰਾਮ ਰਾਹੀਂ ਹਰ ਇੱਕ ਟੈਕਨੋਲੋਜੀ ਦੱਸ ਰਹੇ ਹਾਂ ਤੇ ਅੱਜ ਗੱਲ ਕਰਾਂਗੇ ਠੰਡੀ ਮਸ਼ੀਨ ਬਾਰੇ। ਮੈਮ, ਠੰਡੀ ਮਸ਼ੀਨ ਰਾਹੀਂ ਤੁਸੀਂ ਕਿਸ ਤਰ੍ਹਾਂ ਬਵਾਸੀਰ ਦੀ ਬਿਮਾਰੀ ਨੂੰ ਜਿਹੜਾ ਕਿ ਜੜ੍ਹ ਤੋਂ ਖਤਮ ਕਰਦੇ ਹੋ?
ਜੀ, ਠੰਡੀ ਗੈਸ ਦਾ ਮਤਲਬ ਹੁੰਦਾ ਹੈ ਕ੍ਰਾਇਓਥੈਰੇਪੀ। ਕ੍ਰਾਇਓ ਮੀਨਸ ਹੁੰਦਾ ਸੁਪਰ ਕੋਲਡ ਟ੍ਰੀਟਮੈਂਟ। ਕਿਸੇ ਵੀ ਜੋ ਸਾਡੇ ਟਿਸ਼ੂਜ਼ ਨੇ, ਉਹਨਾਂ ਨੂੰ ਜਦੋਂ ਆਪਾਂ ਮਾਈਨਸ ਟੈਂਪਰੇਚਰ ਦੇ ਉੱਤੇ ਲਿਜਾ ਕੇ ਟੱਚ ਕਰਵਾਉਂਦੇ ਹਾਂ, ਤਾਂ ਉਹ ਕੀ ਸਕੁਈਜ਼ ਹੋ ਜਾਂਦੇ ਆ। ਜਦੋਂ ਸਕੁਈਜ਼ ਹੋ ਜਾਂਦਾ ਹੈ ਤਾਂ ਅਸੀਂ ਕੀ ਹੈ, ਬਵਾਸੀਰ ਦੇ ਮਸਲ ਨੂੰ ਨਾਲ ਦੀ ਨਾਲ ਲਾਈਗੇਟ ਵੀ ਕਰਦੇ ਹਾਂ। ਉੱਪਰੋਂ ਠੰਡੀ ਮਸ਼ੀਨ ਨਾਲ ਟੱਚ ਕਰਾਉਂਦੇ ਹਾਂ ਤਾਂ ਸਕੁਈਜ਼ ਹੋ ਕੇ ਫਾਲ ਡਾਊਨ ਹੋ ਜਾਂਦੇ ਆ। ਨੈਕਰੋਸਿਸ ਇੱਕ ਪ੍ਰੋਸੈਸ ਹੁੰਦੀ ਹੈ, ਆਪਾਂ ਮੋਸਿਆਂ ਨੂੰ ਕੱਟਣਾ ਨਹੀਂ ਹੈ। ਜਦੋਂ ਉਹ ਕਿ ਸੁੱਕ ਕੇ ਕਾਲੇ ਪੈ ਕੇ ਆਪਣੇ ਆਪ ਝੜਦੇ ਨੇ, ਤਾਂ ਦੁਬਾਰਾ ਹੋਣ ਦੀ ਜਿਹੜੀ ਪ੍ਰਤੀਸ਼ਤਾ ਹੈ, ਉਹ ਬਹੁਤ ਜ਼ਿਆਦਾ ਘੱਟ ਜਾਂਦੀ ਹੈ।
ਮੈਮ, ਠੰਡੀ ਮਸ਼ੀਨ ਦੀ ਗੱਲ ਕਰੀਏ ਤਾਂ ਇਸ ਟੈਕਨੋਲੋਜੀ ਦੇ ਨਾਲ ਬਵਾਸੀਰ ਜੜ੍ਹ ਤੋਂ ਖਤਮ ਕੀਤੀ ਜਾ ਸਕਦੀ? ਤੁਹਾਡਾ ਇਹ ਕਹਿਣਾ ਹੈ ਕਿ ਜੜ੍ਹ ਤੋਂ ਖਤਮ ਹੋ ਸਕਦੀ ਜਾਂ ਫਿਰ ਥੋੜੇ ਟਾਈਮ ਲਈ ਹੁੰਦੀ ਹੈ?
ਜੀ ਬਿਲਕੁਲ, ਕਿਉਂਕਿ ਉਹੀ ਦੱਸਾਂ, ਕਿਉਂਕਿ ਬਵਾਸੀਰ ਜਿਹੜਾ ਹੁੰਦਾ ਹੈ, ਮੇਨ ਕਾਰਨ ਕੀ ਹੈ ਬਵਾਸੀਰ ਦਾ? ਮਤਲਬ ਹੈ ਜਿਹੜੀਆਂ ਐਨਲ ਏਰੀਆ ਦੀਆਂ ਨਸਾਂ ਨੇ, ਉਹ ਫੁੱਲ ਜਾਂਦੀਆਂ ਨੇ। ਜਦੋਂ ਫੁੱਲ ਜਾਂਦੀਆਂ ਨੇ ਤੇ ਉਹਨਾਂ ਦੇ ਵਿੱਚ ਸਰਕੂਲੇਸ਼ਨ ਹੁੰਦੀ ਹੈ ਬਲੱਡ, ਥੋੜਾ ਜਿਹਾ ਵੀ ਉੱਤੇ ਜ਼ਿਆਦਾ ਜ਼ੋਰ ਲੱਗਿਆ ਜਾਂ ਕੱਟ ਲੱਗ ਗਿਆ ਤਾਂ ਉਹ ਬਲੱਡ ਵੈਸਲਸ ਫੁੱਟ ਜਾਂਦੀਆਂ ਨੇ, ਤਾਂ ਕਿ ਬਲੀਡਿੰਗ ਆਣੀ ਸ਼ੁਰੂ ਹੋ ਜਾਂਦੀ ਹੈ। ਤਾਂ ਉਹਨਾਂ ਨੂੰ ਕੀ ਹੈ ਕਿ ਆਪਾਂ ਕਟਵਾਵਾਂਗੇ ਤਾਂ ਉਹ ਸਰਕੂਲੇਸ਼ਨ ਦਾ ਦੁਬਾਰਾ ਆਣੀ ਹੈ, ਉਹ ਫੇਰ ਦੁਬਾਰਾ ਬਣ ਜਾਂਦੀ ਹੈ। ਸਾਡੇ ਜਿਹੜੇ ਇੱਥੇ ਪ੍ਰੋਸੀਜਰ ਹੁੰਦੇ ਆ, ਉਹਦੇ ਵਿੱਚ ਠੰਡੀ ਗੈਸ ਨਾਲ ਕਰੀਏ ਜਾਂ ਫਿਰ ਕਸ਼ਾਰ ਸੂਤਰ ਨਾਲ, ਜੜ੍ਹ ਤੋਂ ਬਿਮਾਰੀ ਖਤਮ ਹੁੰਦੀ ਹੈ, ਦੁਬਾਰਾ ਨਹੀਂ ਹੁੰਦੀ। ਔਰ ਇਹ ਜਿਹੜੀ ਮਸ਼ੀਨਸ ਹੈ, ਅਸੀਂ ਇੱਥੋਂ ਨਹੀਂ ਲਿਆਈਆਂ ਹੋਈਆਂ, ਇੰਡੀਅਨ ਨਹੀਂ ਹੈ, ਅਸੀਂ ਬਾਹਰੋਂ ਐਕਸਪੋਰਟ ਕੀਤੀਆਂ ਹੋਈਆਂ ਮਸ਼ੀਨਸ ਨੇ, ਤਾਂ ਕਿ ਅਸੀਂ ਇੰਡੀਆ ਦੇ ਵਿੱਚ ਵੱਧ ਤੋਂ ਵੱਧ ਬਵਾਸੀਰ ਨੂੰ ਖਤਮ ਕਰ ਸਕੀਏ।
ਸੋ ਬਿਲਕੁਲ ਇਹ ਤਾਂ ਸੀਗਾ ਤਰੀਕਾ ਕਿ ਕਿਸ ਤਰੀਕੇ ਨਾਲ ਜਿਹੜਾ ਕੀ ਹੈ ਜਨਤਾ ਪਾਇਲਸ ਕਲੀਨਿਕ ਦੇ ਵਿੱਚ ਨਵੀਂ ਟੈਕਨੋਲੋਜੀ, ਅਗਰ ਠੰਡੀ ਮਸ਼ੀਨ ਦੀ ਗੱਲ ਕਰੀਏ ਤਾਂ ਠੰਡੀ ਮਸ਼ੀਨ ਜਿਹੜੀ ਕੀ ਹੈ ਟੈਕਨੋਲੋਜੀ ਦੇ ਨਾਲ ਕਿਸ ਤਰ੍ਹਾਂ ਬਵਾਸੀਰ ਬਿਮਾਰੀ ਨੂੰ ਠੀਕ ਕੀਤਾ ਜਾਂਦਾ ਹੈ। ਸੋ ਮੈਮ, ਪੇਸ਼ੈਂਟ ਨੂੰ ਕੀ ਕਹਿਣਾ ਚਾਹੋਗੇ ਕਿ ਜਿਨ੍ਹਾਂ ਨੂੰ ਬਵਾਸੀਰ ਹੈ, ਕਿਆ ਉਹ ਅੱਗੇ ਜਾ ਕੇ ਜੇਕਰ ਉਹ ਟ੍ਰੀਟਮੈਂਟ ਨਹੀਂ ਕਰਵਾਉਂਦੇ ਜਾਂ ਜੇਕਰ ਬਾਹਰ ਕਿਤੇ ਹੋਰ ਟ੍ਰੀਟਮੈਂਟ ਕਰਵਾਉਂਦੇ, ਆਪਰੇਸ਼ਨ ਕਰਵਾ ਲੈਂਦੇ ਜਾਂ ਮੈਡੀਸਿਨਸ ਲੈ ਲੈਂਦੇ, ਤੇ ਅੱਗੇ ਜਾ ਕੇ ਭਿਆਨਕ ਬਿਮਾਰੀ ਵੀ ਬਣ ਸਕਦੀ ਹੈ?
ਜੀ ਬਿਲਕੁਲ, ਮੈਂ ਉਹੀ ਦੱਸਿਆ ਕਿ ਬਵਾਸੀਰ ਦਾ ਟਾਈਮ ਤੇ ਜਾਂਚ ਨਾ ਹੋਣ ਕਰਕੇ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਜਿੱਦਾਂ ਹੁਣ ਅਸੀਂ ਫੀਮੇਲਸ ਦੀ ਗੱਲ ਕਰੀਏ ਜਾਂ ਜੋ ਥੋੜ੍ਹੇ ਅਨਐਜੂਕੇਟਿਡ ਪਰਸਨਸ ਹੁੰਦੇ ਆ, ਜਿਹੜੇ ਕੁਆਲੀਫਾਈਡ ਨਹੀਂ ਹੈ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਉਹਨਾਂ ਨੂੰ ਬਿਮਾਰੀ ਕੀ ਹੈ। ਉਹਨਾਂ ਨੂੰ ਲੱਗਦਾ ਕਿ ਥੋੜ੍ਹੀ ਬਹੁਤ ਸੋਜ ਹੀ ਤਾਂ ਆਈ ਹੋਈ ਹੈ ਜਾਂ ਫਿਰ ਬਲੀਡਿੰਗ ਆਈ, ਕੁਝ ਖਾਧਾ ਪੀਤਾ ਹੋਣਾ, ਉਹਦੇ ਕਰਕੇ ਹੋਣੀ ਹੈ। ਤਾਂ ਜਦੋਂ ਟਾਈਮ ਤੇ ਡਾਇਗਨੋਸਿਸ ਨਹੀਂ ਹੁੰਦੀ ਜਾਂ ਫਿਰ ਉਹ ਆਨਲਾਈਨ ਸਰਚ ਕਰਦੇ ਆ, YouTube ਤੇ ਨੁਸਖੇ ਅਪਣਾਉਂਦੇ ਆ, ਤਾਂ ਉਹਦੇ ਨਾਲ ਕਿ ਬਿਮਾਰੀ ਹੋਰ ਅੰਦਰ ਵੱਧਦੀ ਜਾਂਦੀ ਹੈ। ਹੋ ਸਕਦਾ ਕਿ ਤੁਹਾਨੂੰ ਕੋਈ ਨੁਸਖਾ ਕੰਮ ਕਰ ਜਾਵੇ।
ਮੈਮ, ਇਹ ਪ੍ਰੋਬਲਮ ਜਿਹੜੀ ਤੁਸੀਂ ਦੱਸ ਰਹੇ ਹੋ ਬਲੀਡਿੰਗ ਜਾਂ ਫਿਰ ਤੁਸੀਂ ਇਹ ਰੈਗੂਲਰ ਦੇ ਵਿੱਚ ਪਤਾ ਲੱਗਦਾ ਪੇਸ਼ੈਂਟ ਨੂੰ ਜਾਂ ਫਿਰ ਕਦੀ ਇੱਕ ਵਾਰ ਤੇ ਉਸ ਤੋਂ ਬਾਅਦ ਨਹੀਂ ਹੁੰਦਾ, ਇਹ ਚੀਜ਼ ਵੀ ਹੁੰਦੀ ਹੈ?
ਜੀ, ਇਹਦੇ ਵਿੱਚ ਕੀ ਹੈ ਕਿ ਗ੍ਰੇਡ ਤੇ ਡਿਪੈਂਡ ਕਰਦਾ ਹੈ, ਕਿਉਂਕਿ ਚਾਰ ਗ੍ਰੇਡਸ ਹੁੰਦੀਆਂ ਨੇ ਬਵਾਸੀਰ ਦੀਆਂ, first, second, third and fourth. First ਤੇ ਸੈਕਿੰਡ ਦੇ ਵਿੱਚ ਹੀ ਇੰਟਰਨਲ ਮੱਸੇ ਰਹਿੰਦੇ ਨੇ, ਬਾਹਰ ਨਹੀਂ ਆਉਂਦੇ। ਥਰਡ ਦੇ ਵਿੱਚ ਬਾਹਰ ਆਣੇ ਸ਼ੁਰੂ ਹੋ ਜਾਂਦੇ ਆ, ਉਹਨੂੰ ਹੱਥ ਨਾਲ ਜਾਂ ਫਿਰ ਉਹ ਆਪਣੇ ਆਪ ਅੰਦਰ ਚਲ ਜਾਂਦੇ ਆ। ਫੋਰਥ ਦੇ ਵਿੱਚ ਬਿਲਕੁਲ ਬਾਹਰ ਰਹਿ ਜਾਂਦੇ ਆ। ਤਾਂ ਜਦੋਂ ਉਹ ਅੰਦਰ ਹੀ ਹੁੰਦੇ ਆ ਤਾਂ ਬਲੀਡਿੰਗ ਕਦੇ ਕਦੇ ਹੋ ਸਕਦਾ ਹੈ ਕਿ ਕਦੇ ਆਉਂਦੀ ਹੈ, ਕਦੇ ਨਹੀਂ ਆਉਂਦੀ, ਬਟ ਜਦੋਂ ਅਗਲੀਆਂ ਗ੍ਰੇਡਸ ਆ ਜਾਂਦੀਆਂ ਨੇ, ਐਕਿਊਟ ਹੋ ਜਾਂਦੀ ਹੈ ਪ੍ਰੋਬਲਮ, ਉਦੋਂ ਬਲੀਡਿੰਗ ਜ਼ਿਆਦਾ ਵੱਧ ਜਾਂਦੀ ਹੈ।
ਸੋ ਜਨਤਾ ਪਾਇਲਸ ਕਲੀਨਿਕ ਦੇ ਚੇਅਰਮੈਨ ਡਾਕਟਰ ਰਾਹੁਲ ਵੀ ਮੌਜੂਦ ਨੇ, ਗੱਲਬਾਤ ਕਰਦੇ। ਡਾਕਟਰ ਰਾਹੁਲ ਜੀ, ਕੀ ਕਹਿਣਾ ਚਾਹੋਗੇ? ਠੰਡੀ ਮਸ਼ੀਨ ਦੀ ਗੱਲ ਕਰੀਏ, ਟੈਕਨੋਲੋਜੀ ਜੋ ਹੈ ਤੁਹਾਡੇ ਇੱਥੇ ਜਨਤਾ ਪਾਇਲਸ ਕਲੀਨਿਕ ਦੇ ਵਿੱਚ ਬਵਾਸੀਰ ਨੂੰ ਜੜ ਤੋਂ ਖਤਮ ਕਰ ਦਿੰਦੀ, ਇਹ ਕੀ ਚੀਜ਼ ਹੈ ਠੰਡੀ ਮਸ਼ੀਨ?
देखो, ठंडी मशीन जो है ये हम बाहर देश से लाए हैं, फॉरेन कंट्री से। इस मशीन से हमने कई लाखों पेशेंट का ट्रीटमेंट किया है। फर्स्ट या सेकंड ग्रेड पाइल्स के लिए मात्र 10 से 15 मिनट में बवासीर को बिल्कुल बिल्कुल जड़ से ख़त्म कर देते हैं। जो पेशेंट बार बार ऑपरेशन करा थक चुके हैं या इंजेक्शन लगा थक चुके हैं या धागा बंधवा के थक चुके हैं, आप हमारे हॉस्पिटल में आइए, इसका मात्र 10 मिनट में आपको जड़ से उपचार देंगे और लाइफ टाइम की हम गारंटी मोहर डाल के देंगे। गारंटी को 5 साल, 10 साल, 20 साल की नहीं है, गारंटी लाइफ टाइम की। गारंटी का तात्पर्य ये है, अगर जीवन में प्रॉब्लम कभी आती है, बिल्कुल निःशुल्क दिया जाएगा। पूरे पंजाब की बात किया, नॉर्थ इंडिया की बात करें, सबसे पहला हॉस्पिटल ऐसा है जो गारंटी देता है इस चीज़ के लिए।
ਜੇਕਰ ਤੁਸੀਂ ਵੀ ਬਵਾਸੀਰ, ਪਾਇਲਸ ਵਰਗੀ ਬਿਮਾਰੀ ਨਾਲ ਜੂਝ ਰਹੇ ਹੋ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। ਇੱਕ ਪੂਰੇ ਵਰਲਡ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਜਨਤਾ ਪਾਇਲਸ ਕਲੀਨਿਕ ਇੱਕ ਐਸਾ ਕਲੀਨਿਕ ਹੈ ਜੋ ਕਿ ਗਰੰਟੀ ਦਿੰਦਾ ਹੈ ਕਿ ਤੁਸੀਂ ਬਵਾਸੀਰ ਜਿਹੜੀ ਕਿ ਬਿਮਾਰੀ ਉਸ ਨੂੰ ਜੜ ਤੋਂ ਖਤਮ ਕਰਨ ਦੀ ਗਰੰਟੀ ਦਿੰਦਾ ਹੈ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। ਬਵਾਸੀਰ ਦੀ ਬਿਮਾਰੀ ਨਾਲ ਜੂਝ ਰਹੇ ਹੋ ਤਾਂ ਤੁਸੀਂ ਜਨਤਾ ਪਾਇਲਸ ਕਲੀਨਿਕ ਤੇ ਵਿਜ਼ਿਟ ਕਰੋ। ਇੱਥੋਂ ਹਜ਼ਾਰਾਂ ਨਹੀਂ ਲੱਖਾਂ ਪੇਸ਼ੈਂਟ ਠੀਕ ਹੋ ਕੇ ਜਾ ਚੁੱਕੇ ਨੇ। ਸੋ ਤੁਸੀਂ ਵੀ ਇੱਥੇ ਵਿਜ਼ਿਟ ਕਰੋ ਤੇ ਠੀਕ ਹੋ ਸਕਦੇ ਹੋ ਤੁਸੀਂ।